ਗੁਰਜ ਦੀ ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਤਿਰ ਕਰਨਾ ਚਾਹੁੰਦੀਆਂ ਨੇ ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੂ ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਬੁਜ਼ਾਰ ਸੇ ਅਨਪੋਸ਼ਟਲੀ ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਣਾ ਅਧਿਅਤ ਕਰਨ ਤੱਕ ਜਿਹੜਾ ਇਹ ਟ੍ਰੈਂਡ ਸੈਟਲ ਹੋਏਗਾ ਪੰਜਾਬ ਕੋਈ ایسی ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚ ਨੇ ਉਹ ਜੋ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ 15 ਸਾਲ ਸ਼ਕਤਾਬ ਪੰਜਾਬ ਨੇ ਕੋ 35000 ਤੋਂ ਵੱਧ ਪੰਜਾਬੀ ਸ਼ਹੀਦ ਹੋਇਆ ਕਿਸੇ ਦੇ ਹੋਰ ਹੱਥੋਂ ਨਹੀਂ 20000 ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਹੋਇਆ। ਇਸ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਗਏ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਹੋਏ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹਦੀਆਂ ਹਨ ਦੇ ਕੁਝ ਐਹੋ ਜਿਹੇ ਫੋਰਸੇਸ ਨੇ ਦੇਸ਼ ਚ ਬੈਠ ਗਿਆ ਜਿਹੜੀ ਉਹਨਾਂ ਦੀ ਫਜ਼ਦ ਵੀ ਕਰਦੇ ਮੈਨੇ ਤੇ ਤਰਨਤਾਨ ਦੇ ਲੋਕਾਂ ਨੇ ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕੀ ਅਸੀਂ ਚਾਹਨੇ ਆ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਹੈ ਦੂਸਰੀ ਗੱਲ ਜੇ ਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ ਮੈਂ ਹੁਣੇ ਦੱਸਣਾ ਚਾਹੁੰਦਾ ਕੱਲ ਰਾਤ ਬਟਾਲੇ ਸ਼ਹਿਰ ਚ ਜਿਹੜਾ ਬਿਲਕੁਲ ਨੇੜੇ ਹੈ ਕਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨੇ ਵਾ ਗੋਲੀ ਚ ਲਈ ਇਹ ਸੀਨ ਅਸੀਂ ਸਾਰੇ ਪੰਜਾਬ 'ਚ ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ 15 ਸਾਲ ਦੀ ਉਹ ਜਿਹੜੀ ਮੂਵਮੈਂਟ ਸੀ ਕੱਲ ਦੋ ਆਦਮੀ ਮਾਰ ਦਿੱਤੇ ਗਏ 25 ਗੋਲੀਆਂ ਚ ਲਈਆਂ ਗਈ 6 ਬੰਦੇ ਫੱਟੜ ਕਰ ਦਿੱਤੇ ਗਏ ਇੰਨਾਂ ਨੂੰ ਗੋਲੀਆਂ ਵੱਟੀਆਂ 6-6 ਗੋਲੀਆਂ ਇੱਕ ਪੱਤੇ ਨੂੰ ਮਾਰੀਆਂ ਗਈਆਂ ਸਾਰਾ ਪਟਾੜਾ ਜੁਮੰਦ ਉਹ ਦਿਨ ਦੂਰ ਨਹੀਂ ਮੇਰੇ ਵੀਰੋ ਮੇਰੀ ਗੱਲ ਸੁਣੋ ਜਿੱਦਾਂ ਤਰਨਤਾਰਨ ਵੀ ਬੱਤ ਹੋਏਗੀ ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ ਜਿਹੜੇ ਪਿੰਡਾਂ ਵਿੱਚ ਬੈਠੇ ਨੇ ਜਿਹੜੇ ਸ਼ਹਿਰ ਵਿੱਚ ਬੈਠੇ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿਸ ਕਿਸਮ ਦਾ ਪੰਜਾਬ ਅਸੀਂ ਚਾਹਨੇ? ਕੀ ਅਸੀਂ ਚਾਹਨੇ? ਕਿ ਜਿਹੜੇ ਲੋਕ ਸਾਡੇ ਤੋਂ ਫਰੋਤੀਆਂ ਲੈਂਦੇ ਨੇ ਸਾਡੇ ਪਰਿਵਾਰਾਂ ਤੋਂ ਫਰੋਤੀਆਂ ਲੈਂਦੇ ਨੇ ਕਿ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ ਮੈਨੂੰ ਅਫਸੋਸ ਹੈ। ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਐ ਸੀ। ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਤਾਂ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਮੀਨੀ ਚੋਰ ਆਉਣ ਵਾਲਾ ਫਿਊਚਰ ਪੰਜਾਬ ਦਾ ਤਿਆ ਕਰੇ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਮੈਂ ਨਿਹਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਆਪਣੀ ਡਿਊਟੀ ਨਿਭਾਓ ਇੱਥੇ ਕੋਈ ਪਾਰਟੀ ਹੈ ਜਿਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਉਹ ਆਣੇ ਸ਼ੁਰੂ ਕੀਤੇ ਤੁਸੀਂ ਚੈਨ ਨਾਲ ਤੇ ਸੌ ਸਕਿਓ इंडियन नेशनल कांग्रेस ਨੇ ਆਪਣੀਆਂ ਛਾਤਾਂ ਆਪਣੇ ਨੀਂਦਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ ਅੱਜ ਹਰ ਪੰਜਾਬੀ ਦਾ ਭਾਵੇਂ ਉਹਦੀ ਕੋਈ ਧਰਮ ਹੋਵੇ ਕੋਦੀ ਹੋਵੇ ਕੋਈ ਬਰਾਦਰੀ ਹੋਵੇ ਉਹ ਕਿਉਂਕਿ ਪੰਜਾਬੀ ਹੈ ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ ਜੇ ਤੁਸੀਂ ਆਪਣੇ ਬੱਚਿਆਂ ਦਾ ਭੇਤਰគੂਚ ਚਾਹੁੰਦੇ ਹੋ ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੋ ਸਾਡਾ ਸੁਪਨਾ ਹੈ ਮੇਰੇ ਵੀਰੋ ਚਕਿਤਰਾ ਸਮਝ ਲੋ ਅਜੇ ਯੂਰੇਸ਼ੀਅਨ ਬਾਰਡਰ ਅਸੀਂ ਖੁਲਣਾ ਬਗਤ ਜਿੱਦਣ ਏਸ਼ੀਆ ਦੇ ਨਾਲ ਜਿੱਦਣ ਯੂਰਪ ਨਾਲ ਸਾਡਾ ਬਾਰਡਰ ਖੁੱਲਿਆ ਤੇ ਮੇਰੇ ਭਰਾਓ ਮੇਰੇ ਵੀਰੋ ਬਾਹਰ ਬੈਠੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਜਾਂਦੇ ਜੋੜਨੇ ਪੈਣੀ ਇਥੇ ਆਣ ਕੇ ਇਥੇ ਕੰਮ ਕਰਦੇ ਰਾਜਪੁਰੇ ਤੋਂ ਲੈ ਕੇ ਅਮਰitsar ਹਿੰਦੁਸਤਾਨ ਦਾ ਸਾਰ ਇਹਨੋਂ ਰਿਚੇਸਟ ਇਹ ਏਰੀਆ ਬਣੇਗਾ ਸਾਰੀਆਂ ਵੱਡੀਆਂ ਜਿਹੜੀਆਂ ਟ੍ਰੇਡਿੰਗ ਕੰਪਨੀਆਂ ਇਸ ਖੇਤਰ ਵਿੱਚ ਆ ਜਾਣगी ਵੱਡੀ ਇੰਡਸਟਰੀ ਇੱਥੇ ਆ ਦੇਗੀ ਇਹ ਵੀ ਸੁੱਕੀ ਸੁੱਕੀ ਮੰਦਰ ਘਰ ਸਾਨੂੰ ਕਹਦੇ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਉਹ ਲੋਕ ਜਿਹੜੇ ਸ੍ਰੀ ਅਮਰitsar ਦੇ ਇੰਟਰਨੈਸ਼ਨਲ 에ਰਪੋਰਟ ਜਿਹੜਾ ਚੰਡੀਗੜ੍ਹ ਦੇ 에ਰਪੋਰਟ ਤੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਂਦੇ ਰਿਹਾ ਜਿਹੜੀ ਅਕਰ ਸ਼ਿਪਿੰਗ ਲੋਬੀ ਹੈ ਗੁਜਰਾਤ ਦੀ ਜਿਹੜੀ ਸ਼ਿਪਿੰਗ ਲੋਬੀ ਹੈ ਇਹਦੇ ਵਿੱਚ ਬੰਬਈ ਦੀ ਜਿਹੜੀ ਚੰਦੀ ਹੈ ਬੰਦਰਗਾਹਾਂ ਤੇ ਜ਼ਰੀਏ ਇਹ ਲੈਂਡ ਰੂਟ ਨਾ ਖੁੱਲਿਆ ਸਾਡਾ ਇਹ ਬੰਦਰਗਾਹਾਂ ਤੇ ਜ਼ਰੀਏ ਮਾਲ ਬਾਹਰਲੇ ਦੇਸ਼ਾਂ ਨੂੰ ਜਾਏ ਸਾਡੀ ਇਹ ਲੜਾਈ ਤੇ ਉਸ ਪਾਸੇ ਚੱਲੇ ਜੇ ਤੁਸੀਂ ਚਾਹਦੇ ਹੋ ਇੱਥੇ ਕਾਰੋਬਾਰ ਵਧੇ ਇੰਡਸਟਰੀ ਆਏ ਨੌਜਵਾਨਾਂ ਨੂੰ ਕੰਮ ਮਿਲੇ ਗੁੰਡਾ ਗਰਦੀ ਪੰਜਾਬ ਚ ਬੰਦ ਹੋਏ ਤੇ ਕਰਨ ਵੀਰ ਸਿੰਘ ਤੇ ਕਫੋਰ ਹੈ कैंडीडेट मोर है एक अच कर। फैसला करना किस किस्म का राज अंदर यह फैसला हम तरन तारण ने मेरे सारे वसनीकों ने करना किस ती शांति चाहते हो कि पंजाब आते साल फिर उही लाभ पैदा करना चाहते हो जे जिस संताप चो बड़ी मुश्किल सो so, अज्या ना कहते हुए यह एक आइडियोलॉजिकल फाइट